ਜੇ ਤਾਂ ਬਾਬਾ ਜੀ ਆ ਗਿਆ ਖਾਲਸੇ ਦੇ ਹੱਥ, ਤੇ ਉਹਦੇ ਕੱਲੀ ਕੱਲੀ ਚੀਜ਼ ਨਾ ਉਹਨੂੰ ਦੱਸਾਂਗੇ ਵੀ ਸਿੰਘ ਹੁੰਦੇ ਕੀ ਆ। ਉਹਦੀ ਕੱਲੀ ਕੱਲੀ ਚੀਜ਼, ਜਿੱਦਾਂ ਤੁਹਾਨੂੰ ਪਤਾ ਨਾ ਦਿੱਲੀ ਬਾਰਡਰ ਦੇ ਉੱਪਰ ਇੱਕ ਬੰਦਾ ਬੇਅਦਬੀ ਕਰਨ ਆਇਆ ਸੀ ਤੇ ਉਹ ਸਿੰਘਾਂ ਨੇ ਅਲੱਗ-ਅਲੱਗ ਕਰਕੇ ਟੰਗਤਾ ਸੀ। ਇਦਾਂ ਹੀ ਬਾਬਾ ਜੀ ਉਹਨੂੰ ਇਦਾਂ ਦਾ ਟੰਗਾਂਗੇ ਵੀ ਮੁੜ ਕੇ ਲੋਕੀ ਇਦਾਂ ਦੀ ਚੀਜ਼ ਬਣਾਉਣ ਤੋਂ ਪਹਿਲਾਂ ਨਾ 100 ਵਾਰੀ ਸੋਚਣਗੇ ਵੀ ਅਸੀਂ ਇਦਾਂ ਦੀ ਚੀਜ਼ ਬਣਾਉਣੀ ਆ ਕਿ ਨਹੀਂ ਬਣਾਉਣੀ। ਬਾਕੀ ਆ ਜਿਹੜੇ ਮੂਵੀ ਵਾਲੇ ਵੀ ਆ ਨਾ, ਪਹਿਲਾਂ ਇਹ ਫਿਲਮ ਬਣਾ ਲੈਂਦੇ ਆ, ਬਾਅਦ 'ਚ ਇਹ ਕਹਿ ਦਿੰਦੇ ਆ ਅਸੀਂ ਤਾਂ ਵੈਸੇ ਹੀ ਇੱਕ ਕਹਾਣੀ ਲਿਖੀ ਆ। ਜੇ ਤਾਂ ਬਾਬਾ ਜੀ ਆ ਗਿਆ ਖਾਲਸੇ ਦੇ ਹੱਥ, ਤੇ ਉਹਦੇ ਕੱਲੀ ਕੱਲੀ ਚੀਜ਼ ਨਾ ਉਹਨੂੰ ਦੱਸਾਂਗੇ ਵੀ ਸਿੰਘ ਹੁੰਦੇ ਕੀ ਆ। ਉਹਦੀ ਕੱਲੀ ਕੱਲੀ ਚੀਜ਼, ਜਿੱਦਾਂ ਤੁਹਾਨੂੰ ਪਤਾ ਨਾ ਦਿੱਲੀ ਬਾਰਡਰ ਦੇ ਉੱਪਰ ਇੱਕ ਬੰਦਾ ਬੇਅਦਬੀ ਕਰਨ ਆਇਆ ਸੀ ਤੇ ਉਹ ਸਿੰਘਾਂ ਨੇ ਅਲੱਗ-ਅਲੱਗ ਕਰਕੇ ਟੰਗਤਾ ਸੀ। ਇਦਾਂ ਹੀ ਬਾਬਾ ਜੀ ਉਹਨੂੰ ਇਦਾਂ ਦਾ ਟੰਗਾਂਗੇ ਵੀ ਮੁੜ ਕੇ ਲੋਕੀ ਇਦਾਂ ਦੀ ਚੀਜ਼ ਬਣਾਉਣ ਤੋਂ ਪਹਿਲਾਂ ਨਾ 100 ਵਾਰੀ ਸੋਚਣਗੇ ਵੀ ਅਸੀਂ ਇਦਾਂ ਦੀ ਚੀਜ਼ ਬਣਾਉਣੀ ਆ ਕਿ ਨਹੀਂ ਬਣਾਉਣੀ। ਬਾਕੀ ਆ ਜਿਹੜੇ ਮੂਵੀ ਵਾਲੇ ਵੀ ਆ ਨਾ, ਪਹਿਲਾਂ ਇਹ ਫਿਲਮ ਬਣਾ ਲੈਂਦੇ ਆ, ਬਾਅਦ 'ਚ ਇਹ ਕਹਿ ਦਿੰਦੇ ਆ ਅਸੀਂ ਤਾਂ ਵੈਸੇ ਹੀ ਇੱਕ ਕਹਾਣੀ ਲਿਖੀ ਆ।